ਮੈਂ ਹਰੀਕੇ ਹੈੱਡ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਉੱਤੇ ਜਿਹੜਾ ਧੁੱਸੀ ਬੰਨ੍ਹ ਬਣਾਇਆ ਜਾਂਦਾ ਹੈ ਦਰਿਆ ਦੇ ਕਿਨਾਰੇ ਤੇ, ਤਾਂ ਕਿ ਪਾਣੀ ਜਿਹੜਾ ਉਹ ਪਿੰਡਾਂ ਵਾਲੇ ਪਾਸੇ ਨਾ ਜਾ ਸਕੇ, ਤਾਂ ਉਸ ਬੰਨ੍ਹ ਦਾ ਕੁਝ ਹਿੱਸਾ ਜਿਹੜਾ ਕਿ ਪਿੰਡ ਵਾਲਿਆਂ ਨੇ ਖਦਸ਼ਾ ਜ਼ਾਹਿਰ ਕੀਤਾ ਕਿ ਇੱਥੋਂ ਜੋ ਹੈ ਬੰਨ੍ਹ ਟੁੱਟ ਸਕਦਾ, ਤਾਂ ਉਸ ਜਗ੍ਹਾ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਲਗਾਤਾਰ ਪਿੰਡ ਵਾਸੀ ਜਿਹੜੇ ਨੇ ਉਹ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਮਿੱਟੀ ਔਰ ਰੇਤਾ ਦੇ ਨਾਲ ਬੋਰੀਆਂ ਭਰ ਭਰ ਕੇ ਇੱਥੇ ਇਸ ਬੰਨ੍ਹ ਦੇ ਨਾਲ ਲਗਾਈਆਂ ਜਾ ਰਹੀਆਂ ਨੇ, ਤਾਂ ਕਿ ਪਾਣੀ ਦੀ ਜੇਕਰ ਢਾਹ ਆ ਕੇ ਇਸ ਬੰਨ੍ਹ ਦੇ ਉੱਤੇ ਲੱਗਦੀ ਹੈ, ਕਿਉਂਕਿ ਜੇਕਰ ਦੋ ਹਜ਼ਾਰ ਤੇਈ ਦੀ ਗੱਲ ਕੀਤੀ ਜਾਵੇ ਤਾਂ ਇਹੀ ਬੰਨ੍ਹ ਜਿਹੜਾ ਹੈ ਉਹ ਇੱਕ ਦੋ ਥਾਵਾਂ ਤੋਂ ਟੁੱਟਣ ਕਰਕੇ ਪਾਣੀ ਜੋ ਹੈ ਉਹ ਪਿੰਡਾਂ ਤੱਕ ਪਹੁੰਚਿਆ ਸੀ। ਇਸ ਤੋਂ ਇਲਾਵਾ ਕਿ ਜਿਹੜੇ ਕਈ ਜਿਹੜੇ ਲੋਕਾਂ ਦੇ ਡੇਰੇ ਨੇ, ਜੋ ਕਿ ਉਹਨਾਂ ਨੇ ਖੇਤਾਂ ਦੇ ਵਿੱਚ ਆਪਣੀਆਂ ਢਾਣੀਆਂ ਬੈਕਾਂ ਬਣਾਈਆਂ ਹੁੰਦੀਆਂ ਨੇ, ਤਾਂ ਉੱਥੇ ਪਾਣੀ ਜੋ ਹੈ ਪਹੁੰਚ ਚੁੱਕਿਆ, ਤਾਂ ਉਹਨਾਂ ਲੋਕਾਂ ਨੂੰ ਫਿਲਹਾਲ ਦਰਿਆ ਤੋਂ ਬਾਹਰਲੇ ਇਲਾਕਿਆਂ ਦੇ ਵਿੱਚ ਲਿਆਂਦਿਆ ਗਿਆ ਹੈ, ਪਰ ਇਸ ਥਾਂ ਦੇ ਉੱਤੇ ਕੰਮ ਲਗਾਤਾਰ ਜਾਰੀ ਹੈ। ਤਾਂ ਜਿੱਥੇ ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਸ਼ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਸੇਵਾ ਹੋ ਰਹੀ ਹੈ, ਤਾਂ ਨਾਲ ਦੀ ਨਾਲ ਜਿਹੜਾ ਡਰੇਨੇਜ ਵਿਭਾਗ ਹੈ ਉਸ ਦੇ ਅਧਿਕਾਰੀ ਵੀ ਲਗਾਤਾਰ ਮੌਕੇ ਤੇ ਮੌਜੂਦ ਨੇ। ਜੋ ਜੋ ਸਹੂਲਤ ਇੱਥੇ ਚਾਹੀਦੀ ਹੈ ਉਹ ਉਹਨਾਂ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਹੈ। ਅਧਿਕਾਰੀਆਂ ਦੇ ਨਾਲ ਪਹਿਲਾਂ ਮੈਂ ਇੱਕ ਵਾਰ ਗੱਲ ਕਰ ਲਾਂ। ਸਰ, ਹੁਣ ਕੀ ਸਥਿਤੀ ਹੈ? ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਕੁਝ ਦੂਰੀ ਤੇ ਅੱਗੇ ਵੀ ਜਾ ਕੇ ਪਾਣੀ ਦੀ ਢਾਹ ਨੇ ਜੋ ਹੈ ਨੁਕਸਾਨ ਕੀਤਾ ਬੰਨ੍ਹ ਨੂੰ।
ਐਕਚੁਅਲੀ ਕੀ ਹੈ ਕਿ ਜਿੱਦਾਂ ਪਹਿਲਾਂ ਦੋ ਕੁ ਦਿਨ ਪਹਿਲਾਂ ਨੱਬੇ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ ਸੀ, ਹੁਣ ਮੌਕੇ ਤੇ ਥੋੜਾ ਪਾਣੀ ਘਟਿਆ ਆ, ਤਿਹੱਤਰ ਹਜ਼ਾਰ, ਸੱਤਰ ਹਜ਼ਾਰ ਤੋਂ ਤਿਹੱਤਰ ਹਜ਼ਾਰ ਕਿਊਸਕ ਦੇ ਵਿੱਚ ਪਾਣੀ ਚੱਲ ਰਿਹਾ, ਜਿਹਦੇ ਕਰਕੇ ਬੰਨ੍ਹ ਦੇ ਬਿਲਕੁਲ ਕੰਢੇ ਕੰਢੇ ਤਾਂ ਕੁਝ ਇਰੋਜ਼ਨ ਹੁੰਦੀ ਹੈ ਤੇ ਜਿੱਥੇ ਅਸੀਂ ਹੁਣ ਫਿਰ ਤੋਂ ਬੋਰੀਆਂ, ਈਸੀ ਬੈਗਸ, ਵਾਇਰ ਕ੍ਰੇਟ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਆ। ਡਿਪਾਰਟਮੈਂਟ ਪੂਰਾ ਤਰ੍ਹਾਂ ਪੂਰਾ ਇਹਦੀ ਤਿਆਰੀ 'ਚ ਹੈ। ਆਪਣੇ ਕੋਲ E C bags, crates already available ਸੀ, ਜੰਬੋ ਬੈਗ ਵੀ ਸੀ, ਜੋ ਹੀ ਅਸੀਂ ਮੌਕੇ ਤੇ ਪ੍ਰੋਵਾਈਡ ਕਰਵਾ ਕੇ ਆਪਾਂ ਕੰਢੇ ਨੂੰ ਬਚਾ ਲਿਆ। ਇੱਥੇ ਹੁਣ ਇਸ ਤਰ੍ਹਾਂ ਕੋਈ ਖਤਰਾ ਨਹੀਂ ਹੈਗਾ,
ਮਤਲਬ ਇਸ ਏਰੀਏ 'ਚ ਕੋਈ ਹੜ੍ਹ ਵਰਗੇ ਹਾਲਾਤ
ਕੋਈ ਹੜ੍ਹ ਵਰਗੇ ਹਾਲਾਤ ਨਹੀਂ ਆ, ਕਿਉਂਕਿ ਬੰਨ੍ਹ ਕਾਫੀ ਮਜ਼ਬੂਤ ਹੈ ਤੇ ਜਿੱਥੇ ਜਿੱਥੇ ਜ਼ਰੂਰਤ ਹੈਗੀ ਆਪਾਂ ਉੱਥੇ ਕੰਮ ਕਰਵਾ ਰਹੇ ਹਾਂ ਨਾਲ ਨਾਲ।
ਤਾਂ ਬਿਲਕੁਲ ਇੱਕ ਜਿੱਥੇ ਇੱਕ ਪਾਸੇ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੋਕ ਲੱਗੇ ਹੋਏ ਨੇ, ਸਾਹਮਣੇ ਤੁਸੀਂ ਦੇਖੋ ਕਿ ਕੁਝ ਮਹਿਲਾਵਾਂ ਜਿਹੜੀਆਂ ਨੇ ਉਹਨਾਂ ਵੱਲੋਂ ਲਗਾਤਾਰ ਦਿਨ ਰਾਤ ਇੱਥੇ ਲੰਗਰ ਤਿਆਰ ਕਰਨ ਦੀ ਜਿਹੜੀ ਸੇਵਾ ਹੈ ਉਹ ਕੀਤੀ ਜਾਂਦੀ ਹੈ, ਤਾਂ ਕਿ ਜਿਹੜੇ ਲੋਕ ਇੱਥੇ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਜਿਹੜਾ ਉਹ ਸਮੇਂ ਸਿਰ ਮਿਲਦਾ ਰਹੇ। ਤਾਂ ਜਿਹੜੇ ਇੱਥੇ ਕਾਰ ਸੇਵਾ ਵਾਲੇ ਬਾਬਾ ਜੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਅਸੀਂ ਪ੍ਰਸ਼ਾਸਨ ਦੇ ਨਾਲ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਕਿ ਹੜ੍ਹ ਵਰਗਾ ਹੁਣ ਖਤਰਾ ਕੋਈ ਨਹੀਂ ਹੈ। ਤੁਹਾਡਾ ਕੀ ਕਹਿਣਾ, ਕਿਉਂਕਿ ਇਹ ਵੀ ਜਾਣਕਾਰੀ ਮਿਲ ਰਹੀ ਕਿ ਕੁਝ ਦੂਰੀ ਤੇ ਅੱਗੇ ਵੀ ਢਾਹ ਲੱਗੀ ਹੈ, ਉੱਥੇ ਵੀ ਕੰਮ ਜਾਰੀ ਹੈ?
ਹੁਣ ਜੇ ਗੱਲ ਪਾਣੀ ਦੇ ਅਗਾੜੀ ਤੇ ਕਿਸੇ ਦਾ ਤਾਂ ਇਹ ਜ਼ੋਰ ਨਹੀਂ ਪੈਂਦਾ ਹੁੰਦਾ। ਜਿਹੜਾ ਪਾਣੀ ਆ ਨਾ, ਨਾ ਤੇ ਸਰਕਾਰ ਦਾ ਹੀ ਜ਼ੋਰ ਆ ਤੇ ਨਾ ਪਬਲਿਕ ਦਾ ਹੀ ਜ਼ੋਰ ਆ। ਉਹਦੇ ਗੁਰੂ ਸਾਹਿਬ ਕਿਰਪਾ ਕਰੇ ਤੇ ਮਹਾਰਾਜ ਮਿਹਰ ਕਰੇ ਤੇ ਪਬਲਿਕ ਜਿਹੜੀ ਆ ਆਪਣੇ ਤੇ ਡੁੱਬਣੀ ਉਹ ਬਚ ਜਾਵੇ। ਉਹਦੇ ਨਾਲ ਦੀ ਰੀਸ ਕੋਈ ਨਹੀਂ ਹੁੰਦੀ। ਜਿਹੜਾ ਗੁਰੂ ਘਰ ਦੇ ਆਪਾਂ ਤੇ ਇਹੋ ਆਨੇ ਵੀ ਸਾਰੀ ਸੰਗਤ ਗੁਰੂ ਸਾਹਿਬ ਅਗਾੜੀ ਤਰਲਾ ਮਿੰਨਤ ਕਰੇ ਤੇ ਇਹ ਆਪਣਾ ਭਲਾ ਹੋ ਜਾਵੇ।
ਯਾਨੀ ਕਿ ਜਿਹੜੇ ਦੋ ਹਜ਼ਾਰ ਤੇਈ ਵਰਗੇ ਹਾਲਾਤ ਦੁਬਾਰਾ ਨਾ ਬਣਨ।
ਜੇ ਅੱਜ ਦਾ ਉਦੋਂ ਇੰਨਾ ਨੁਕਸਾਨ ਹੋ ਗਿਆ ਸੀ, ਉਹ ਅਜੇ ਤਾਈਂ ਵੀ ਨਹੀਂ ਉੱਠੇ। ਤੇਈ ਦਾ ਤੇਈ ਵਾਲੇ ਅਜੇ ਤਾਈਂ ਉਹਨਾਂ ਦੇ ਕਰਜ਼ੇ ਨਹੀਂ ਲੱਥੇ, ਅਜੇ ਤਾਈਂ ਉਹਨਾਂ ਦਾ ਫਸਲਵਾੜੀ ਨਹੀਂ ਹੋਇਆ। ਉਦੋਂ ਵੀ ਉਹਨਾਂ ਬੜਾ ਮਿਹਨਤ ਨਾਲ ਪੰਜਾਹ ਪੰਜਾਹ ਟਰੈਕਟਰ ਅਸੀਂ ਲਾ ਕੇ ਰੇਤਾ ਕੱਢ ਕਢਾ ਕਢਾ ਕੇ ਸਾਫ਼ ਕਰਾ ਕੇ ਉਹਨਾਂ ਨੇ ਕਣਕਾਂ ਬਿਜਾਈਆਂ ਸੀ। ਕੁਝ ਉਹਨਾਂ ਨੇ ਆਪ ਵਿਚਾਰਿਆਂ ਨੇ ਮਿਹਨਤ ਕੀਤੀ ਰਿਸ਼ਤੇਦਾਰਾਂ ਨੂੰ ਟਰੈਕਟਰ ਮੰਗ ਮੰਗ ਕੇ, ਕੁਝ ਅਸੀਂ ਟਰੈਕਟਰ ਮੰਗ ਮੰਗ ਕੇ ਲਾਗੋਂ ਲੋਕਾਂ ਦੇ ਸਰਕਾਰਾਂ ਦੇ ਤੇ ਕੰਮ ਕੀਤੇ। ਤੇ ਜਿਹੜਾ ਇਹ ਕੰਮ ਆ ਨਾ, ਇਹ ਕਿਸੇ ਦੇ ਪਬਲਿਕ ਦੇ ਤੇ ਸਰਕਾਰ ਦੇ ਕਿਸੇ ਦੇ ਵੱਸ ਦੀ ਗੱਲ ਨਹੀਂ ਰਹਿ ਜਾਂਦੀ।
ਇਹ ਜਿਹੜਾ ਕੰਮ ਹੈ ਜਾਂ ਸੇਵਾ ਜਿਹੜੀ ਦਿਨ ਰਾਤ ਜਾਰੀ।
ਦਿਨ ਰਾਤ ਚੱਲਣ ਡਈ ਆ, ਬਾਰਾਂ ਇੱਕ ਤੋਂ ਦੋ ਵਜੇ ਤਾਈਂ ਇਸ ਰੌਣੇ, ਸਵੇਰੇ ਤੜਕੇ ਫੇਰ ਆ ਜਾਂਦੇ ਆ। ਪਾਣੀ ਇੱਧਰ ਜਿਹੜਾ ਵਾ ਇੱਥੇ ਥੋੜੀ ਢਾਹ ਹੁਣ ਰੁਕੀ ਆ, ਗੱਲ ਬਣੇ ਫੇਰ ਢਾਹ ਲੱਗਣ ਡਈ ਆ। ਇਹ ਜੇ ਹੁਣ ਪਾਣੀ ਹੋਰ ਵੱਧ ਜਾਂਦਾ ਵਾ ਤੇ ਫੇਰ ਤੇ ਨੁਕਸਾਨ ਹੁੰਦਾ ਹੀ ਆ। ਫਿਰ ਉਹ ਨੁਕਸਾਨ ਨੂੰ ਆਪਾਂ ਕੋਈ ਕਰ ਨਹੀਂ ਸਕਦੇ, ਪਾਣੀ ਅਗਾੜੀ ਜ਼ੋਰ ਨਹੀਂ ਕੋਈ ਹੈਗਾ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਜਾਣਕਾਰੀ ਦਿੱਤੀ ਕਿ ਜੇਕਰ ਪਾਣੀ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਫਿਰ ਨੁਕਸਾਨ ਹੋਣ ਦੇ ਪੂਰੇ ਪੂਰੇ ਅਸਾਰ ਬਣੇ ਹੋਏ ਨੇ, ਪਰ ਕੋਸ਼ਿਸ਼ ਉਹਨਾਂ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ ਕਿ ਇਹ ਪਾਣੀ ਜਿਹੜਾ ਉਹ ਪਿੰਡਾਂ ਵਾਲੇ ਪਾਸੇ ਨਾ ਜਾ ਸਕੇ। ਤਾਂ ਇਸ ਥਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਬੰਨ ਨੂੰ ਪੱਕਾ ਕਰਨ ਦਾ ਕੰਮ ਜਿਹੜਾ ਜਾਰੀ ਹੈ ਔਰ ਇੱਥੋਂ ਕੁਝ ਮੀਟਰ ਦੂਰੀ ਤੇ ਵੀ ਜਾਣਕਾਰੀ ਮਿਲ ਰਹੀ ਹੈ ਕਿ ਉੱਥੇ ਵੀ ਪਾਣੀ ਦੀ ਜਿਹੜੀ ਢਾਹ, ਤਾਂ ਮੈਂ ਸਮਝਾਉਣਾ ਚਾਹੁੰਦਾ ਕਿ ਪਾਣੀ ਦੀ ਢਾਹ ਕਿਸ ਨੂੰ ਕਿਹਾ ਜਾਂਦਾ। ਜਦੋਂ ਪਾਣੀ ਇੱਕਦਮ ਬਹੁਤ ਜ਼ਿਆਦਾ ਸਪੀਡ ਦੇ ਨਾਲ ਆਉਂਦਾ ਹੈ, ਉਹ ਪਾਣੀ ਜਦੋਂ ਇਸ ਧੁੱਸੀ ਬੰਨ੍ਹ ਦੇ ਨਾਲ ਟਕਰਾਉਂਦਾ ਤਾਂ ਮਿੱਟੀ ਜਿਹੜੀ ਹੌਲੀ-ਹੌਲੀ ਖਿਸਕਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਸ ਦੇ ਨਾਲ ਇੱਕ ਖਤਰਾ ਬਣ ਜਾਂਦਾ ਕਿ ਜੇਕਰ ਬੰਨ੍ਹ ਦਾ ਕੁਝ ਹਿੱਸਾ ਵੀ ਟੁੱਟਦਾ ਹੈ ਤਾਂ ਪਾਣੀ ਬਹੁਤ ਤੇਜ਼ੀ ਦੇ ਨਾਲ ਪਿੰਡਾਂ ਵਾਲੇ ਪਾਸੇ ਜਿਹੜੇ ਖੇਤ ਨੇ ਜਾਂ ਘਰਾਂ ਤੱਕ ਜੋ ਹੈ ਉਹ ਪਹੁੰਚ ਸਕਦਾ। ਤਾਂ ਮੈਂ ਉਹ ਤਸਵੀਰ ਵੀ ਦਿਖਾਉਣੀ ਜ਼ਰੂਰੀ ਸਮਝਦਾ ਕਿ ਜਿੱਥੇ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ ਬੀਬੀਆਂ ਵੱਲੋਂ। ਤਾਂ ਇਹ ਇੱਕ ਪਾਸਾ ਹੈ ਇਸ ਕੰਮ ਦਾ, ਜਿੱਥੇ ਇੱਕ ਪਾਸੇ ਲਗਾਤਾਰ ਚਾਹੇ ਕੋਈ ਨੌਜਵਾਨ ਹੈ, ਬਜ਼ੁਰਗ ਹੈ, ਉਸ ਵੱਲੋਂ ਲਗਾਤਾਰ ਮਿੱਟੀ ਰੇਤਾ ਦੇ ਨਾਲ ਜਿਹੜੇ ਬੈਗ ਭਰ ਭਰ ਕੇ ਕਿਨਾਰੇ ਦੇ ਨਾਲ ਲਗਾਏ ਜਾ ਰਹੇ ਨੇ। ਤਾਂ ਇਸ ਪਾਸੇ ਦੀ ਤਸਵੀਰ, ਕਿਉਂਕਿ ਇਹ ਪੰਜਾਬ ਦੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਵਿਲੱਖਣ ਤਸਵੀਰ ਹੈ ਕਿ ਜਿੱਥੇ ਵੀ ਕੋਈ ਕੁਦਰਤੀ ਆਪਦਾ ਜਾਂ ਇਸ ਤਰੀਕੇ ਦੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਜਿਹੜੇ ਗੁਰੂ ਦੇ ਸਿੰਘ ਨੇ ਉਹ ਉਸ ਥਾਂ ਤੇ ਪਹੁੰਚਦੇ ਨੇ। ਹਾਲਾਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਸੇਵਾ ਕੀਤੀ ਗਈ ਸੀ। ਤਾਂ ਇਹ ਤਸਵੀਰ ਹੈ ਜਿੱਥੇ ਕਿ ਪ੍ਰਸ਼ਾਦਾ ਹਰ ਚੀਜ਼ ਜਿਹੜੀ ਹੈ ਉਹ ਉਹਨਾਂ ਲੋਕਾਂ ਦੇ ਲਈ ਤਿਆਰ ਕੀਤੀ ਜਾ ਰਹੀ ਹੈ ਜਿਹੜੇ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ, ਸੇਵਾ ਦੇ ਵਿੱਚ ਲੱਗੇ ਹੋਏ ਨੇ। ਔਰ ਬਿਲਕੁਲ ਦਰਿਆ ਦੇ ਕਿਨਾਰੇ ਤੇ ਇਹ ਜਿਹੜੀਆਂ ਮਹਿਲਾਵਾਂ ਨੇ, ਔਰ ਇੱਥੋਂ ਮੈਂ ਪਾਣੀ ਦਾ ਵਹਾਅ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕਿੰਨੀ ਤੇਜ਼ੀ ਦੇ ਨਾਲ ਜਿਹੜਾ ਸਤਲੁਜ ਔਰ ਬਿਆਸ ਦਾ ਜਿਹੜਾ ਪਾਣੀ ਹੈ ਉਹ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹੀ ਪਾਣੀ ਅੱਗੇ ਪਾਕਿਸਤਾਨ ਵਾਲੇ ਪਾਸੇ ਜਾਂਦਾ ਔਰ ਇਸ ਪਾਸੇ ਇਹ ਜੋ ਹੈ, ਤਾਂ ਇੱਥੇ ਬੀਬੀਆਂ ਵੱਲੋਂ ਕੀਰਤਨ ਵੀ ਕੀਤਾ ਜਾ ਰਿਹਾ, ਉਹ ਵੀ ਮੈਂ ਸੁਣਾਉਣ ਦੀ ਕੋਸ਼ਿਸ਼ ਕਰਦਾ। ਤਾਂ ਹਰ ਕੋਈ ਅਰਦਾਸ ਬੇਨਤੀ ਗੁਰੂ ਦੇ ਚਰਨਾਂ ਦੇ ਵਿੱਚ ਕਰ ਰਿਹਾ ਕਿ ਪਾਣੀ ਦੇ ਨਾਲ ਨੁਕਸਾਨ ਜਿਹੜਾ ਉਹ ਨਾ ਹੋਵੇ।
ਨਾ ਜਾਇਓ ਜੀ ਗਰੀਬ ਜਾਣ ਕੇ, ਸਾਨੂੰ ਛੱਡ ਕੇ ਨਾ ਜਾਇਓ ਜੀ ਗਰੀਬ ਜਾਣ ਕੇ,
ਸਾਨੂੰ ਛੱਡ ਕੇ ਨਾ ਜਾਇਓ ਜੀ ਗਰੀਬ ਜਾਣ ਕੇ, ਸਾਨੂੰ ਛੱਡ ਕੇ ਨਾ ਜਾਇਓ ਜੀ ਗਰੀਬ ਜਾਣ ਕੇ।
ਬੇੜੀ ਚਾਦਰ ਦੀ ਬਣਾਈ ਚੱਪੂ ਨਾਮ ਦਾ ਲਾਇਆ, ਬੇੜੀ ਚਾਦਰ ਦੀ ਬਣਾਈ ਚੱਪੂ ਨਾਮ ਦਾ ਲਾਇਆ,
ਬੇੜੀ ਚਾਦਰ ਦੀ ਬਣਾਈ ਚੱਪੂ ਨਾਮ ਦਾ ਲਾਇਆ, ਬੇੜੀ ਚਾਦਰ ਦੀ ਬਣਾਈ ਚੱਪੂ ਨਾਮ ਦਾ ਲਾਇਆ।
ਜੀ ਮੈਂ ਹੁਣ ਸੁਣਿਆ ਬਾਬਾ ਸੁੱਖਾ ਸਿੰਘ ਜੀ ਪੱਤਣ ਤੇ ਆਏ, ਜੀ ਮੈਂ ਹੁਣ ਸੁਣਿਆ ਬਾਬਾ ਸੁੱਖਾ ਸਿੰਘ ਜੀ ਪੱਤਣ ਤੇ ਆਏ,
ਜੀ ਮੈਂ ਹੁਣ ਸੁਣਿਆ ਬਾਬਾ ਸੁੱਖਾ ਸਿੰਘ ਜੀ ਪਰਤਣ ਤੇ ਆਏ, ਜੀ ਮੈਂ ਹੁਣ ਸੁਣਿਆ ਬਾਬਾ ਸੁੱਖਾ ਸਿੰਘ ਜੀ ਪਰਤਣ ਤੇ ਆਏ।
ਜੀ ਮੈਂ ਹੁਣ ਸੁਣਿਆ ਬਾਬਾ ਸੁੱਖਾ ਸਿੰਘ ਜੀ ਪੱਤਣ ਤੇ ਆਏ, ਜੀ ਮੈਂ ਹੁਣ ਸੁਣਿਆ ਬਾਬਾ ਸੁੱਖਾ ਸਿੰਘ ਜੀ ਪੱਤਣ ਤੇ ਆਏ,
ਜੀ ਮੈਂ ਹੁਣ ਸੁਣਿਆ ਬਾਬਾ ਸੁੱਖਾ ਸਿੰਘ ਜੀ ਪਰਤਣ ਤੇ ਆਏ, ਜੀ ਮੈਂ ਹੁਣ ਸੁਣਿਆ ਬਾਬਾ ਸੁੱਖਾ ਸਿੰਘ ਜੀ ਪਰਤਣ ਤੇ ਆਏ।
ਸਾਨੂੰ ਪਾਰ ਲੰਘਾਇਓ ਜੀ ਮਲਾਹ ਬਣ ਕੇ, ਸਾਨੂੰ ਪਾਰ ਲੰਘਾਇਓ ਜੀ ਮਲਾਹ ਬਣ ਕੇ,
ਸਾਨੂੰ ਪਾਰ ਲੰਘਾਇਓ।
ਤਾਂ ਜਿੱਥੇ ਇੱਕ ਪਾਸੇ ਲਗਾਤਾਰ ਬੰਨ ਨੂੰ ਪੱਕਾ ਕਰਨ ਦੀ ਸੇਵਾ ਜਿਹੜੇ ਨੌਜਵਾਨ ਕਰ ਰਹੇ ਨੇ, ਤਾਂ ਉੱਥੇ ਹੀ ਇਹ ਬੀਬੀਆਂ ਜਿਹੜੀਆਂ ਨੇ ਜਿੱਥੇ ਉਹਨਾਂ ਦੇ ਲਈ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ, ਤਾਂ ਨਾਲ ਨਾਲ ਵਾਹਿਗੁਰੂ ਦਾ ਸਿਮਰਨ ਜਾਪ ਕੀਤਾ ਜਾ ਰਿਹਾ ਕਿ ਕਿਸੇ ਦਾ ਵੀ ਕੋਈ ਨੁਕਸਾਨ ਜਿਹੜਾ ਉਹ ਇਸ ਪਾਣੀ ਦੇ ਕਰਕੇ ਨਾ ਹੋਵੇ। ਤਾਂ ਹੋਰ ਵੀ ਜਿਹੜੇ ਇੱਥੇ ਸੇਵਾਦਾਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਕੀ ਹਾਲਾਤ ਨੇ? ਜਦੋਂ ਇੱਥੇ ਸੇਵਾ ਸ਼ੁਰੂ ਕੀਤੀ ਗਈ ਸੀ ਉਸ ਵੇਲੇ ਕਿਸ ਤਰ੍ਹਾਂ ਦੀ ਤਸਵੀਰ ਸੀ ਔਰ ਅੱਜ ਕੀ ਹਾਲਾਤ ਨੇ?
ਦੇਖੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਟਾਈਮ ਤੇ ਜਦੋਂ ਇਹ ਢਾਹ ਲੱਗੀ ਆ, ਇਹ ਨਗਰ ਪਿੰਡ ਸਭਰਾ ਨੇ ਜਦੋਂ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਨੂੰ ਕਾਲ ਕੀਤੀ, ਮੈਸੇਜ ਦਿੱਤਾ ਵੀ ਸਾਡੇ ਇੱਥੇ ਬੰਨ੍ਹ ਤੇ ਬਹੁਤ ਖਤਰਾ ਬਣ ਗਿਆ। ਫਿਰ ਬਾਬਾ ਜੀ ਨੇ ਤੁਰੰਤ ਹੀ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਸਿੰਘਾਂ ਨੂੰ, ਜਥੇਦਾਰਾਂ ਨੂੰ ਅਲੱਗ-ਅਲੱਗ ਡਿਊਟੀਆਂ ਲਾ ਕੇ ਭੇਜ ਦਿੱਤਾ ਗਿਆ। ਨਾਲ ਹੀ ਪਿੰਡਾਂ ਦੇ ਵਿੱਚ ਮੈਸੇਜ ਕਰ ਦਿੱਤਾ ਜਿੱਥੇ ਜਿੱਥੇ ਬਾਬਾ ਜੀ ਦੀ ਸਿ- ਸਿੱਖੀ ਸੇਵਕੀ ਆ। ਨਾਲ ਦੀ ਨਾਲ ਹੀ ਫਿਰ ਉਹ ਤੁਰੰਤ ਇੱਕ ਡੇਢ ਘੰਟੇ ਦੇ ਵਿੱਚ ਵਿੱਚ ਨੇੜੇ ਨੇੜੇ ਤੋਂ ਸੰਗਤ ਫਿਰ ਬਾਬਾ ਜੀ ਨੇ ਭੇਜ ਕੇ ਇਹ ਜਿਹੜੀ ਢਾਹ ਲੱਗਦੀ ਸੀ ਉਹਨੂੰ ਥੋੜਾ ਜਿਹਾ ਕੰਟਰੋਲ ਕੀਤਾ ਤੇ ਪਿੰਡ ਵਾਲਿਆਂ ਨੂੰ ਥੋੜਾ ਜਿਹਾ ਹੌਸਲਾ ਹੋਇਆ ਵੀ ਚਲੋ ਬਾਬਾ ਜੀ ਦੀ ਸੰਗਤ ਆ ਗਈ ਆ ਤੇ ਚਲੋ ਜੀ ਸਾਨੂੰ ਹੁਣ ਥੋੜੀ ਜਿਹੀ ਰਾਹਤ ਮਿਲ ਜੂਗੀ। ਤੇ ਫਿਰ ਉਹ ਪਰਸੋਂ ਤੋਂ ਹੀ ਕੰਮ ਚੱਲ ਰਿਹਾ ਤੇ ਚੌਵੀ ਘੰਟੇ ਕੰਮ ਚੱਲਣ ਦਿਆ ਜੀ।
ਤੇ ਹੁਣ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਥੋੜੀ ਅੱਗੇ ਵੀ ਕੋਈ ਪਾਣੀ ਦੀ ਢਾਹ ਲੱਗੀ ਆ, ਉੱਥੇ ਵੀ ਹੁਣ ਕੰਮ ਜਾਰੀ ਜਾਰੀ,
ਜੀ ਰਾਜੀਵ।
ਹਾਂਜੀ, ਥੋੜਾ ਜਿਹਾ ਅਗਲੇ ਬੰਨੇ ਵੀ ਥੋੜਾ ਜਿਹਾ ਪਾਣੀ ਦੀ ਥੋੜਾ ਜਿਹਾ ਵਹਾਅ ਤੇਜ਼ ਹੋਣ ਕਰਕੇ ਨਾ ਥੋੜੇ ਅੱਗੇ ਵੀ ਸੱਟ ਵੱਜਦੀ ਆ ਪਾਣੀ ਦੀ, ਉੱਥੇ ਲੱਗੀ ਆ ਢਾਹ, ਕੋਈ ਸੰਗਤ ਉੱਥੇ ਵੀ ਲਾ ਦਿੱਤੀ ਗਈ ਆ। ਤੇ ਚਲੋ ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ ਨਾਲ।
ਮਤਲਬ ਹੁਣ ਖਤਰੇ ਤੋਂ ਬਾਹਰ ਹੈ।
ਹਾਂਜੀ, ਖਤਰੇ ਤੋਂ ਬਾਹਰ ਆ। ਚਲੋ ਕੋਈ ਗੱਲ ਨਹੀਂ, ਮਾ ਸੰਗਤ ਦੇ ਨਾਲ ਸੰਯੋਗ ਦੇ ਨਾਲ ਬਾਬੇ।
ਤਾਂ ਬਿਲਕੁਲ ਜਿਸ ਤਰ੍ਹਾਂ ਪਹਿਲਾਂ ਵੀ ਜਿਹੜੇ ਬਾਬਾ ਜੀ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਪਾਣੀ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਹੈ, ਪਰ ਕੋਸ਼ਿਸ਼ਾਂ ਉਹਨਾਂ ਵੱਲੋਂ ਲਗਾਤਾਰ ਜਾਰੀ ਨੇ।
ਹੂੰ
ਇੱਕ ਵਾਰ ਪਾਣੀ ਦੀ ਸਪੀਡ ਤੁਸੀਂ ਦੇਖੋ ਕਿ ਕਿੰਨੀ ਤੇਜ਼ੀ ਦੇ ਨਾਲ ਇਹ ਪਾਣੀ ਜਿਹੜਾ ਉਹ ਅੱਗੇ ਵਾਧਾ ਹੋਇਆ ਨਜ਼ਰ ਆ ਰਿਹਾ, ਔਰ ਜੇਕਰ ਪਹਾੜੀ ਇਲਾਕਿਆਂ ਦੇ ਵਿੱਚੋਂ ਜਾਂ ਫਿਰ ਡੈਮ ਤੋਂ ਪਾਣੀ ਹੋਰ ਛੱਡਿਆ ਜਾਂਦਾ ਤਾਂ ਫਿਰ ਕਿਤੇ ਨਾ ਕਿਤੇ ਇਹ ਪਾਣੀ ਜੋ ਹੈ ਉਹ ਜਿਹੜੇ ਦਰਿਆ ਦੇ ਬਿਲਕੁਲ ਨਾਲ ਲੱਗਦੇ ਇਲਾਕੇ ਨੇ, ਜਿਹੜੇ ਪਿੰਡ ਨੇ, ਉਹਨਾਂ ਦੇ ਲਈ ਦਿੱਕਤਾਂ ਜੋ ਹੈ ਪੈਦਾ ਕਰ ਸਕਦਾ।
ਜੀ ਰਾਜੀਵ।
ਪਰ ਫਿਲਹਾਲ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਖਤਰੇ ਵਾਲੀ ਜਿਹੜੀ ਕੋਈ ਵੀ ਗੱਲ ਫਿਲਹਾਲ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਨਜ਼ਰ ਨਹੀਂ ਆ ਰਹੀ, ਪਰ ਇਹਨਾਂ ਲੋਕਾਂ ਵੱਲੋਂ ਲਗਾਤਾਰ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਜਾਰੀ ਹੈ।
ਹੂੰ ਹੂੰ
ਜੀ ਸਰਬਜੋਤ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ, ਕਿਸ ਕਿਸ ਤਰੀਕੇ ਦੇ ਨਾਲ ਜੋ ਪਿੰਡ ਵਾਸੀ ਨੇ ਇਕਜੁੱਟਤਾ ਉਹਨਾਂ ਦੀ ਦੇਖਣ ਨੂੰ ਮਿਲ ਰਹੀ ਹੈ, ਜੋ ਬੰਨ ਨੇ ਉਸ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਉਹਨਾਂ ਦੇ ਵੱਲੋਂ ਆਪਣੇ ਪੱਧਰ ਤੇ ਹੀ ਲਗਾਤਾਰ ਜਾਰੀ ਨੇ। ਬੀਬੀਆਂ ਦੇ ਵੱਲੋਂ ਲੰਗਰ ਪਕਾਇਆ ਜਾ ਰਿਹਾ ਹੈ ਤੇ ਦੂਸਰੇ ਪਾਸੇ ਜੋ ਪੁਰਸ਼ ਨੇ ਉਹਨਾਂ ਦੇ ਵੱਲੋਂ ਬੰਨ ਨੂੰ ਮਜ਼ਬੂਤ ਆਪਣੇ ਪੱਧਰ ਤੇ ਕੀਤਾ ਜਾ ਰਿਹਾ। ਕਿਸ ਤਰੀਕੇ ਨਾਲ ਜੋ ਹਾਲਾਤ ਨੇ ਉਹਨਾਂ ਤੇ ਨਜ਼ਰ ਰੱਖੀ ਹੋਈ ਹੈ ਤੇ ਜੋ ਲੋਕ ਨੇ ਉੱਥੇ ਪਹੁੰਚੇ ਹੋਏ ਨੇ। ਦੂਸਰੇ ਪਾਸੇ ਇਸ ਥਾਂ ਤੇ ਕੱਲ ਤੇ ਕਾਫੀ ਖਤਰਾ ਸੀ, ਪਰ ਅੱਜ ਇਹੋ ਜਿਹਾ ਕੋਈ ਵੀ ਖਤਰਾ ਇੱਥੇ ਨਜ਼ਰ ਨਹੀਂ ਆ ਰਿਹਾ।
ਟਾਂਡਾ ਦੇ ਪਿੰਡਾਂ ਵਿੱਚ ਮੌਜੂਦ ਹਾਂ, ਜਿੱਥੇ ਇਸ ਵੇਲੇ ਹੜ੍ਹ ਦਾ ਪਾਣੀ ਮਾਰੋ ਮਾਰ ਕਰਦਾ ਅੱਗੇ ਵਧ ਰਿਹਾ ਹੈ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਹੱਦ ਤੋਂ ਪਾਰ ਹੋਣ ਤੋਂ ਬਾਅਦ ਕਈ ਪਿੰਡਾਂ ਦੇ ਆਸ-ਪਾਸ ਪਾਣੀ ਨੇ ਘੇਰਾ ਪਾ ਲਿਆ। ਅਬਦੁੱਲਾਪੁਰ ਪਿੰਡ ਇੱਥੋਂ ਮਹਿਜ਼ ਦੋ ਢਾਈ ਕਿਲੋਮੀਟਰ ਪਿੱਛੇ ਆ, ਜਿਹੜਾ ਇਸ ਵੇਲੇ ਪਾਣੀ ਨਾਲ ਘਿਰ ਚੁੱਕਿਆ। ਤਾਂ ਉੱਥੇ ਲੋਕ ਹੁਣ ਆਪਣੇ ਆਪ ਨੂੰ ਸੁਰੱਖਿਅਤ ਕਰਨ ਦੇ ਲਈ ਬਾਹਰ ਆਏ ਨੇ। ਇਬਰਾਹਿਮਪੁਰ ਗੁਰਦੁਆਰਾ ਸਾਹਿਬ ਹੈ, ਜਿੱਥੇ ਇਹਨਾਂ ਲੋਕਾਂ ਨੇ ਆ ਕੇ ਹੁਣ ਸ਼ਰਨ ਲਈ ਹੈ। ਇੱਥੇ ਗੁਰੂ ਘਰ ਦੇ ਵਿੱਚ ਪਿੰਡ ਦੇ ਲੋਕਾਂ ਨੇ ਸ਼ਰਨ ਲਈ ਹੋਈ ਹੈ ਔਰ ਤਾਂ ਕਿ ਉਸ ਪਾਣੀ ਦੀ ਮਾਰ ਤੋਂ ਸੁਰੱਖਿਅਤ ਬਚ ਸਕਣ। ਔਰ ਇਹ ਉਹ ਪਿੰਡਾਂ ਵਾਲੇ ਲੋਕ ਨੇ ਜਿਹੜੇ ਇਸ ਵੇਲੇ ਆਪਣਾ ਥੋੜਾ ਬਹੁਤਾ ਜ਼ਰੂਰੀ ਸਮਾਨ ਹੈ ਜਿਹੜਾ ਉਹ ਲੈ ਕੇ ਇੱਥੇ ਗੁਰੂ ਘਰ ਦੇ ਵਿੱਚ ਜਿਨ੍ਹਾਂ ਨੇ ਸ਼ਰਨ ਲਈ ਹੈ, ਤਾਂ ਕਿ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਣ, ਆਪਣਾ ਥੋੜਾ ਬਹੁਤਾ ਸਮਾਨ ਬਚਾ ਸਕਣ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਰੱਖ ਸਕਣ। ਤਾਂ ਇਹ ਤਸਵੀਰਾਂ ਇਹ ਅਬਦੁੱਲਾਪੁਰ ਔਰ ਉਹਨਾਂ ਪਿੰਡਾਂ ਦੇ ਲੋਕ ਨੇ ਜਿਹੜੇ ਪਾਣੀ ਦੀ ਮਾਰ ਹੇਠ ਨੇ। ਤਾਂ ਐਸੇ ਦੇ ਵਿੱਚ ਜਦੋਂ ਅੱਜ ਹਾਲਾਤ ਖਰਾਬ ਹੋ ਗਏ ਨੇ, ਜਦੋਂ ਘਰਾਂ ਦੇ ਵਿੱਚ ਰਹਿਣਾ ਔਖਾ ਹੋ ਗਿਆ, ਤਾਂ ਇਹਨਾਂ ਲੋਕਾਂ ਦੇ ਲਈ ਸੇਵਾ ਦਾ ਤੇ ਲੰਗਰਾਂ ਦਾ ਪ੍ਰਬੰਧ ਵੀ ਜਿਹੜਾ ਹੈਗਾ ਸੰਗਤ ਨੇ ਕੀਤਾ। ਤਾਂ ਇਹ ਇੱਕ ਦੂਸਰੇ ਪਿੰਡ ਤੋਂ ਸੰਗਤ ਆ ਜਿਹੜੀ ਉਹ ਲੰਗਰ ਲੈ ਕੇ ਆਈ ਹੈ। ਲਗਾਤਾਰ ਦੋਨੇ ਟਾਈਮ ਇੱਥੇ ਲੰਗਰ ਲਿਆ ਕੇ ਇਹਨਾਂ ਨੂੰ ਛਕਾਇਆ ਜਾਂਦਾ ਤਾਂ ਕਿ ਜੇ ਕੁਦਰਤ ਦੀ ਮਾਰ ਬੇਸ਼ੱਕ ਪਈ ਹੈ ਤਾਂ ਘੱਟੋ ਘੱਟ ਇਹ ਲੋਕ ਆਪਣਾ ਢਿੱਡ ਭਰ ਕੇ ਖਾਣਾ ਖਾ ਸਕਣ, ਰੋਟੀ ਖਾ ਸਕਣ, ਪ੍ਰਸ਼ਾਦਾ ਛਕ ਸਕਣ। ਤਾਂ ਦੇਖੋ, ਜ਼ਰੂਰਤ ਮੁਤਾਬਕ ਉਹਨਾਂ ਨੂੰ ਇੱਥੇ ਪ੍ਰਸ਼ਾਦਾ ਛਕਾਇਆ ਜਾ ਰਿਹਾ ਹੈ, ਚੌਲ ਛਕਾਏ ਜਾ ਰਹੇ ਆ। ਤਾਂ ਇਹ ਦੇਖੋ, ਬੀਬੀਆਂ ਨੇ, ਬਜ਼ੁਰਗ ਨੇ, ਬੱਚੇ ਨੇ। ਤਾਂ ਇਹ ਤਸਵੀਰਾਂ ਇੱਥੇ ਇਬਰਾਹਿਮਪੁਰ ਗੁਰੂ ਘਰ ਦੀਆਂ ਨੇ, ਜਿੱਥੇ ਇਸ ਵੇਲੇ ਇਹ ਲੋਕ ਸ਼ਰਨ ਲੈ ਕੇ ਬੈਠੇ ਨੇ ਜਿਹੜੇ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਜਿਹੜੇ ਇਸ ਵੇਲੇ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ ਮਜਬੂਰੀ ਵਸ, ਜਿਨ੍ਹਾਂ ਦਾ ਰਹਿਣਾ ਔਖਾ ਹੋ ਗਿਆ ਸੀ। ਇੱਕ ਬੱਚੇ ਦੇ ਨਾਲ ਵੀਰ ਖੜਾ ਇੱਥੇ। ਵੀਰ, ਤੁਹਾਡਾ ਪਿੰਡ ਕਿਹੜਾ?
ਅਬਦੁੱਲਾਪੁਰ ਹੀ ਸਰ।
ਅਬਦੁੱਲਾਪੁਰ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ?
ਸਾਨੂੰ ਹੋ ਗਏ ਦਸ ਕੁ ਦਿਨ ਹੋ ਗਏ ਇੱਥੇ ਦੇ।
ਕਿੰਨੇ ਦਿਨ ਇੱਥੇ ਬੈਠਿਆਂ ਨੂੰ?
ਦਸ ਕੁ ਦਿਨ ਹੋ ਚੱਲੇ ਜੀ ਇੱਥੇ। ਹਾਂਜੀ ਹਾਂਜੀ।
ਉਦੋਂ ਤੋਂ ਪਾਣੀ ਭਰਿਆ ਹੋਇਆ ਉੱਥੇ?
ਪਾਣੀ ਬਹੁਤ ਪਾਣੀ ਭਰਿਆ ਹੋਇਆ ਜੀ ਤੇ ਘਰਾਂ ਦੇ ਚਾਰ ਚੁਫੇਰੇ, ਪਿੰਡ ਦੇ ਚਾਰ ਚੁਫੇਰੇ ਸਾਰੇ ਪਾਣੀ ਪਾਣੀ।
ਤੇ ਫਿਰ ਉੱਥੇ ਪਿੰਡ ਦੇ ਵਿੱਚ ਥੋੜੇ ਬਹੁਤੇ ਬੰਦੇ ਹੈਗੇ ਆ?
ਹਾਂਜੀ ਹੈਗੇ ਆ ਜੀ, ਉਹੀ ਆ ਜਿਹੜੇ ਰਖਵਾਲੀ ਲਈ ਉੱਥੇ ਰੱਖੇ ਦੇ ਬੰਦੇ ਜਿਹੜੇ ਵੀ ਕੋਈ ਸਮਾਨ ਸਮੂਨ ਨਾ ਕੋਈ, ਤੁਹਾਨੂੰ ਪਤਾ ਹੀ ਤੇ ਸਮਾਨ ਆ ਕੋਈ ਤੇ ਲੈ ਨਾ ਜਾਏ ਕਿਤੇ।
ਹਾਂ, ਤੇ ਅੱਗੇ ਵੀ ਤੁਹਾਡੇ ਹਾਲਾਤ ਇਦਾਂ ਬਣੇ ਆ ਜਾਂ ਪਹਿਲੀ ਵਾਰੀ ਹੋਇਆ ਇਦਾਂ?
ਨਹੀਂ ਨਹੀਂ, ਅੱਗੇ ਬਣਿਆ, ਦੋ ਹਜ਼ਾਰ ਤੇਈ 'ਚ ਵੀ ਪਾਣੀ ਆਇਆ ਸੀ, ਬਹੁਤ ਮਾੜੇ ਹਾਲਾਤ ਸੀ ਉਦੋਂ ਵੀ, ਐਤਕੀ ਵੀ ਉਹੀ ਹਾਲ ਹੈ ਜੀ।
ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਫਿਰ ਇੱਥੇ ਬੈਠੇ ਹੋ, ਕੀ ਲੱਗਦਾ ਹੈ ਆਉਣ ਵਾਲੇ ਦਿਨ ਕਿਸ ਤਰ੍ਹਾਂ ਦੇ ਹੋ ਸਕਦੇ ਆ ਜੀ?
ਆਉਣ ਵਾਲੇ ਸਰ ਇੱਦਾਂ ਹੀ ਹੈ, ਪਾਣੀ ਕਹਿੰਦੇ ਹੋਰ ਵੱਧਦਾ ਪਿਆ ਜੀ, ਸਹਿਣ ਦਾ ਕੋਈ ਪਤਾ ਨਹੀਂ ਸਾਨੂੰ, ਇਹ ਗੁਰੂ ਘਰੋਂ ਵੀ ਸਾਨੂੰ ਹੋਰ ਕਦੇ ਜਾ ਕੇ ਰੈਸਟ ਕਰਨੀ ਪਏਗੀ, ਪਾਣੀ ਕਹਿੰਦੇ ਹੋਰ ਚੜ੍ਹਦਾ ਪਿਆ ਜੀ।
ਤਾਂ ਇਹ ਲੋਕ ਨੇ ਜੀ ਅਬਦੁੱਲਾਪੁਰ ਦੇ। ਦੇਖੋ, ਛੋਟਾ ਜਿਹਾ ਬੱਚਾ ਔਰ ਮਜਬੂਰ ਨੇ ਇੱਥੇ, ਔਰ ਇਹ ਹਾਲਾਤ ਨੇ, ਇਹ ਹੜ੍ਹਾਂ ਦੀ ਮਾਰ ਹੈ ਜੀ। ਕਹਿ ਦੇਣਾ ਸੌਖਾ ਹੈ, ਪਰ ਹੜ੍ਹਾਂ ਦੀ ਮਾਰ ਝੱਲਣੀ ਬਹੁਤ ਔਖੀ ਹੈ, ਇਹਨਾਂ ਹਾਲਾਤਾਂ ਦੇ ਵਿੱਚ ਕੱਟਣਾ ਬਹੁਤ ਔਖਾ। ਇੱਕ ਆ ਇੱਧਰ ਬੇਬੇ ਬੈਠੇ। ਬੀਬੀ, ਪਿੰਡ ਦੇ ਕੀ ਹਾਲਾਤ ਹੈ ਪਾਣੀ ਦੇ?
ਬਹੁਤ ਮਾੜਾ ਹੈ, ਬਹੁਤ ਮਾੜਾ ਪੁੱਤਰ।
ਜੀ।
ਪਾਣੀ ਆਇਆ ਪਰ ਚਾਰ
ਪਾਣੀ ਆਇਆ ਐਸਾ, ਅੱਠ ਦਿਨ ਹੋ ਗਏ ਅੱਜ ਬਾਹਰ ਨਿਕਲਿਆ ਨੂੰ।
ਡੰਗਰ ਵੱਛਾ ਲੈ ਕੇ ਇੱਥੇ ਆਏ ਬੈਠੇ।
ਬ- ਮਾਲ ਡੰਗਰ ਦਾ ਵੀ ਔਖਾ, ਬੱਚਿਆਂ ਦਾ ਵੀ ਔਖਾ।
ਅੱਛਾ ਬੀਬੀ, ਤੁਸੀਂ ਆਪਦੀ ਉਮਰ 'ਚ ਕਿੰਨੇ ਕਰੀ ਵੇਖ ਲਿਆ ਇਹੋ ਜਿਹੇ ਹਾਲਾਤ?
ਆਪਾਂ ਨੇ ਪਹਿਲੀ ਵਾਰੀ ਉਹ ਤਾਂ ਦੋ ਵਾਰੀ ਵੇਖ ਲਿਆ ਸੀ ਨੀ, ਉਦੋਂ ਬਾਅਦ ਵੀ ਹੁਣ ਤਾਂ ਜ਼ਿਆਦਾ ਪਾਣੀ ਆ ਗਿਆ, ਉੱਪਰ ਛੱਡੀ ਜਾਂਦੇ ਨੇ। ਤੇ ਪਹਿਲਾਂ ਨਹੀਂ ਸਾਨੂੰ ਪਤਾ ਸੀ, ਪਹਿਲਾਂ ਹੜ੍ਹ ਆਇਆ ਸੀ ਉਦੋਂ ਨਹੀਂ ਅਸੀਂ ਇੱਥੇ ਹੈਗੇ।
ਅੱਛਾ, ਤੇ ਪਸ਼ੂ ਡੰਗਰ ਤੁਹਾਡੇ ਬੱਚੇ
ਲੁੜਿਆ, ਪਤਾ ਨਹੀਂ ਸਾਨੂੰ, ਉਹ ਤਾਂ ਇਹਨਾਂ ਨੂੰ ਪਤਾ ਹੈ।
ਅੱਛਾ ਬੀਬੀ, ਪਸ਼ੂ ਡੰਗਰ ਜਿਹੜੇ ਪਿੱਛੇ ਉਹ ਪਿੰਡ ਹੀ ਨੇ ਕਿ ਲਿਆਂਦੇ ਉਹ ਵੀ ਕੱਢ ਕੇ?
ਨਹੀਂ, ਲੈ ਆਂਦੇ ਨੇ, ਲੈ ਆਂਦੇ ਨੇ। ਸਾਡੇ ਅੱਗੇ ਅਠਾਸੀ ਵਾਲੇ ਹੜ੍ਹ ਪਚਵੰਜਾ ਜੀ ਰੁੜੇ ਨੇ, ਸਾਡਾ ਕੁਝ ਨਹੀਂ ਬਣਿਆ। ਸਾਨੂੰ ਸਰਕਾਰ ਨੇ ਕੋਈ ਦੋ ਦੋ ਮਰਲੇ ਥਾਂ ਵੀ ਨਹੀਂ ਦਿੱਤੀ ਵੀ ਉੱਚੀਆਂ ਥਾਵਾਂ ਤੇ ਹੋ ਜਾਓ ਤੁਸੀਂ।
ਹੁਣ ਘਰਾਂ ਦੇ ਵਿੱਚ ਸਮਾਨ ਉੱਥੇ ਪਿਆ ਹੋਵੇ?
ਹਾਂ, ਸਮਾਨ ਉੱਥੇ ਪਿਆ।
ਕਿਸੇ ਨਹੀਂ ਲਿਆਂਦਾ ਚੁੱਕ ਕੇ ਸਾਡਾ ਸਮਾਨ।
ਤਾਂ ਇਹ ਹਾਲਾਤ ਨੇ ਜੀ, ਇਹ ਤਰਾਸਦੀ ਹੈ ਔਰ ਮਜਬੂਰ ਨੇ ਆਪਣੇ ਘਰ ਛੱਡਣ ਦੇ ਲਈ, ਆਪਣੇ ਘਰ ਖਾਲੀ ਕਰਕੇ ਇੱਥੇ ਸ਼ਰਨ ਲਈ ਆ ਗੁਰੂ ਘਰ ਦੇ ਵਿੱਚ। ਬਾਈ ਜੀ, ਪਿੰਡ ਦੇ ਕੀ ਹਾਲਾਤ ਹੈ?
ਬਹੁਤ ਮਾੜਾ ਹਾਲਤ ਹੈ, ਬਹੁਤ ਜ਼ਿਆਦਾ ਜੀ। ਪਾਣੀ ਵਾਸੇ ਪਾਸੇ ਪਾਣੀ ਹੋ ਗਿਆ, ਅੱਗੇ ਮਾੜਾ ਮਾੜਾ ਪਿੱਛੇ ਹੀ, ਹੁਣ ਅੱਜ ਕੱਲ੍ਹ ਫਿਰ ਛੱਡਤਾ ਨੇ, ਅੱਜ ਜ਼ਿਆਦਾ ਪਾਣੀ ਚੜ ਗਿਆ ਜੀ।
ਅੱਛਾ, ਪਾਣੀ ਅੱਗੇ ਵੀ ਆ ਜਾਂਦਾ, ਕਿੰਨਾ ਕੁ ਪਾਣੀ ਇੱਥੋਂ ਤੱਕ ਆ ਜਾਂਦਾ ਅੱਗੇ?
ਅੱਗੇ ਇੱਥੋਂ ਤੱਕ ਆ ਜਾਂਦਾ ਹੈ। ਹਾਂ, ਅੱਗੇ ਘੱਟ ਆਂਦਾ, ਅੱਗੇ ਜ਼ਿਆਦਾ ਆਇਆ।
ਕਿੰਨਾ ਕੁ ਨੁਕਸਾਨ ਕਰ ਜਾਂਦਾ?
ਨੁਕਸਾਨ ਹਰੀ ਮੁੰਜੀਆਂ ਸਾਰੀ ਡੁੱਬੀਆਂ ਨੇ ਇਸ ਟਾਈਮ, ਸਾਰਾ ਨੁਕਸਾਨ ਹੀ ਨੁਕਸਾਨ ਹੈ। ਜ਼ਿਮੀਂਦਾਰ ਦੇ ਪੱਲੇ ਤਾਂ ਕੱਖ ਨਹੀਂ ਗਾ। ਬਸ ਇਹੀ ਹੈ ਵੀ ਬਸ ਡੰਗਰ ਬੱਚਾ ਕੱਢ ਕੇ ਮਸਾਂ ਲਿਆਂਦਾ ਹੈ। ਬਸ ਹੋਰ ਕੋਈ ਵੀ ਨਹੀਂ ਕਿਸੇ ਨਹੀਂ ਰਹਿ ਗਿਆ।
ਤਾਂ ਇਹ ਹਾਲਾਤ ਨੇ ਜੀ, ਦੱਸਦੇ ਨੇ ਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਤਾਂ ਇਹ ਤਸਵੀਰਾਂ ਨੇ। ਆਖਿਰ ਇਹਨਾਂ ਹਾਲਾਤਾਂ ਦੇ ਵਿੱਚ ਹੁਣ ਰਹਿਣਾ ਪੈਣਾ, ਇਹ ਮਜਬੂਰੀ ਹੈ। ਹਾਂ, ਇੰਨਾ ਜ਼ਰੂਰ ਹੈ ਕਿ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਤਾਂ ਇੱਥੇ ਘੱਟੋ ਘੱਟ ਸੇਵਾ ਦੀ ਕਮੀ ਜਿਹੜੀ ਹੈ ਉਹ ਨਹੀਂ ਰਹਿੰਦੀ। ਤਾਂ ਲੰਗਰ ਸੇਵਾ ਲੈ ਕੇ ਆਏ ਨੇ ਬਾਬਾ ਜੀ। ਬਾਬਾ ਜੀ, ਕਿਹੜੇ ਪਿੰਡੋਂ ਲੈ ਕੇ ਆਏ ਹੋ ਔਰ ਕਿਸ ਤਰ੍ਹਾਂ ਦੇ ਹਾਲਾਤ ਨੇ? ਹੋਰ ਆਸ-ਪਾਸ ਪਿੰਡਾਂ ਦੇ ਕੀ ਹਾਲਾਤ ਨੇ?
ਹਾਲਾਤ ਇਦਾਂ ਦੇ ਹੀ ਹੈ, ਪਾਣੀ ਸਾਰੇ ਹੈਗਾ ਤੇ ਅਸੀਂ ਪੁੱਲ ਪੁਖਤਾ ਸਾਹਿਬ ਜੀ ਤੋਂ ਆਏ ਹਾਂ।
ਹੂੰ
ਬਾਬਾ ਜਗਤਾਰ ਸਿੰਘ ਸੰਪਰਦਾ, ਬਾਬਾ ਸੁੱਖਾ ਸਿੰਘ ਜੀ, ਗਿਆਨੀ ਜਗਦੀਪ ਸਿੰਘ ਜੀ ਵੱਲੋਂ, ਉਹਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ।
ਜੀ। ਅੱਛਾ, ਹੋਰ ਥਾਵਾਂ ਤੇ ਵੀ ਲੰਗਰ ਭੇਜ ਰਹੇ ਜਿੱਥੇ ਲੋੜ ਪੈਂਦੀ ਹੈ?
ਹਾਂ, ਜਿੱਥੇ ਲੋੜ ਪੈਂਦੀ ਉੱਥੇ ਜਾਈਦਾ ਜੀ।
ਤਾਂ ਇਹ ਬਾਬਾ ਜੀ ਲੰਗਰ ਲੈ ਕੇ ਜਾਂਦੇ ਨੇ ਜਿੱਥੇ ਜਿੱਥੇ ਲੋੜ ਪੈਂਦੀ ਹੈ, ਕਿਉਂਕਿ ਇਹ ਲੋਕ ਜਿਹੜੇ ਅੱਜ ਹੜ੍ਹਾਂ ਦੀ ਮਾਰ ਹੇਠ ਆ ਗਏ ਨੇ, ਆਪਣੇ ਘਰ ਛੱਡਣ ਲਈ ਮਜਬੂਰ ਹੋ ਗਏ ਨੇ, ਤਾਂ ਉਹਨਾਂ ਨੂੰ ਹੁਣ ਇਸੇ ਤਰ੍ਹਾਂ ਦਾ ਆਸਰਾ ਹੈ। ਕਿਉਂਕਿ ਤਾਂ ਇੱਧਰ ਮੈਡੀਕਲ ਟੀਮ ਬੈਠੀ ਹੈ, ਜਿੱਥੇ ਜਿੱਥੇ ਇਦਾਂ ਦੇ ਕੈਂਪ ਲੱਗਦੇ ਨੇ, ਜਿੱਥੇ ਲੋਕ ਆ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ, ਤਾਂ ਉੱਥੇ ਤਕਰੀਬਨ ਮੈਡੀਕਲ ਟੀਮਾਂ ਇਸੇ ਤਰ੍ਹਾਂ ਜਿਹੜੀਆਂ ਹੈਗੀਆਂ ਮੋਰਚਾ ਸੰਭਾਲਦੀਆਂ ਨੇ। ਮੈਡੀਕਲ ਟੀਮ ਇਹ ਸਰਕਾਰੀ ਟੀਮ ਹੈ ਜੀ, ਕਿਸ ਤਰ੍ਹਾਂ ਦੇ ਅਰੇਂਜਮੈਂਟ ਨੇ ਇੱਥੇ?
ਸਾਰੇ ਤਰ੍ਹਾਂ ਦੇ ਅਰੇਂਜਮੈਂਟ ਆ, ਪੱਟੀਆਂ, ਉਲਟੀਆਂ ਦਵਾਈਆਂ, ਸਾਰੇ ਤਰ੍ਹਾਂ ਦੇ ਜੋ ਪ੍ਰੋਬਲਮ ਆ ਰਹੀ ਹੈ ਇਹਨਾਂ ਨੂੰ ਇੱਥੇ।
ਇਹ ਕਿੱਥੋਂ ਆਈ ਹੈ ਜੀ ਇਹ ਟੀਮ, ਕਿਹੜੇ ਹਸਪੀਟਲ?
ਸਰਕਾਰੀ ਹਸਪਤਾਲ ਟਾਂਡਾ ਤੋਂ ਸਾਡੇ ਐਸਐਮਓ ਸਰਦਾਰ ਅਹ, ਕਰਨ ਕੁਮਾਰ ਸੈਣੀ ਸੀ ਜੀ। ਹਾਂਜੀ, ਐਮਐਲਏ ਸਾਹਿਬ।
ਅੱਛਾ, ਕੀ ਵੈਸੇ ਇਹਨਾਂ ਦੀ ਸਿਚੁਏਸ਼ਨ ਕੀ ਆ? ਕਿਉਂਕਿ ਪਾਣੀ ਪੂਣੀ ਆਸੇ-ਪਾਸੇ ਵਧਿਆ ਹੋਇਆ, ਬਿਮਾਰੀਆਂ ਤੋਂ ਬਚਤ ਹੈ ਜੀ ਹਾਲੇ?
ਹਾਂਜੀ, ਫਿਲਹਾਲ ਤਾਂ ਨਾਰਮਲ ਠੀਕ ਆ ਕਿ ਸਿੰਪਟੋਮੈਟਿਕ ਮੈਡੀਸਨ ਦੇ ਰਹੇ ਹੈਗੇ ਆ।
ਅੱਛਾ, ਤੁਹਾਡੇ ਕੋਲ ਇੱਥੇ ਕਿਸ ਤਰ੍ਹਾਂ ਤੱਕ ਦੀ ਮੈਡੀਸਨ ਹੈਗੀ ਹੈ? ਕੋਈ ਟੈਸਟ ਵਗੈਰਾ ਦਾ ਵੀ ਸ਼ੁਰੂ ਕਰ ਦਿੱਤਾ ਜਾਂ ਹਾਲਾਤਾਂ ਮੁਤਾਬਕ?
ਉਹਦੇ ਲਈ ਅਸੀਂ ਮਿਆਣੀ ਆਮ ਆਦਮੀ ਕਲੀਨਿਕ ਹੈਗਾ ਜਾਂ ਸੀਐਸਸੀ ਟਾਂਡਾ ਹੈਗਾ, ਉਹਨਾਂ ਉੱਥੇ ਭੇਜ ਸਕਦੇ ਹੈਗੇ ਆ। ਇੱਥੇ ਜਿਹੜੀ ਲੋੜੀਂਦੀ ਦਵਾਈ ਹੈਗੀ ਆ, ਜਿੱਦਾਂ ਕਿ ਫੀਵਰ ਆ, ਡਾਇਰੀਆ ਆ ਜਾਂ ਇਦਾਂ ਦੀਆਂ ਚੀਜ਼ਾਂ, ਉਹਦੀ ਮੈਡੀਸਨ ਦੇ ਰਹੇ ਹੈਗੇ।
ਕੋਈ ਜ਼ਿਆਦਾ ਕੋਈ ਕੇਸ ਸਪੈਸੀਫਿਕ ਆਉਣ ਲੱਗੇ ਜ਼ਿਆਦਾ ਇਹਨਾਂ ਹਾਲਾਤਾਂ 'ਚ?
ਨਹੀਂ ਨਹੀਂ, ਇਦਾਂ ਦੇ ਨਹੀਂ ਹੈ, ਨਾਰਮਲ ਹੀ ਹੈ ਸਾਰਾ।
ਹਾਲੇ
ਖੰਘ, ਰੇਸ਼ਾ, ਅਲਰਜੀ ਦੇ ਹੀ ਆ ਕੇਸ। ਖੰਘ, ਰੇਸ਼ਾ, ਅਲਰਜੀ, ਕੋਈ ਹੋਰ ਸ- ਚਮੜੀ ਦੀਆਂ ਬਿਮਾਰੀਆਂ ਜਿੱਦਾਂ ਹੜ੍ਹ ਕਰਕੇ ਆਉਂਦੀਆਂ।
ਉਹ ਹਲੇ ਬੱਚੇ ਤੋਂ।
ਹਾਂਜੀ ਹਾਂਜੀ, ਜਿੱਦਾਂ ਕਿਸੇ ਦਾ ਪੇਟ ਖਰਾਬ।
ਤਾਂ ਇਹ ਹਾਲਾਤ ਨੇ ਜੀ। ਹਾਲਾਂਕਿ ਮੈਡੀਕਲ ਟੀਮ ਪਹਿਲਾਂ ਤੋਂ ਹੀ ਇੱਥੇ ਆ ਕੇ ਬੈਠ ਗਈ ਹੈ, ਕਿਉਂਕਿ ਜਦੋਂ ਪਾਣੀ ਆਉਂਦਾ ਤਾਂ ਉਦੋਂ ਨਾਲ ਨਾਲ ਅਨੇਕਾਂ ਕਿਸਮ ਦੀਆਂ ਬਿਮਾਰੀਆਂ ਵੀ ਜਿਹੜੀਆਂ ਨੇ ਉਹ ਆਉਂਦੀਆਂ ਨੇ। ਅਸੀਂ ਹਰ ਜਿੰਨੇ ਵਾਰੀ ਹੜ੍ਹ ਆਏ ਅਸੀਂ ਦੇਖਦੇ ਰਹੇ ਹਾਂ, ਤੇ ਇਹਨਾਂ ਮੈਡੀਕਲ ਟੀਮਾਂ ਦੀ ਇੱਕ ਵੱਡੀ ਭੂਮਿਕਾ ਰਹਿੰਦੀ ਆ। ਤਾਂ ਖੈਰ ਜਿਹੜੇ ਹਾਲਾਤ ਬਣੇ ਨੇ ਜੀ, ਹੁਣ ਇਹਨਾਂ ਨਾਲ ਨਜਿੱਠਣਾ ਪੈਣਾ, ਪਰ ਆਸ ਇਹੀ ਕਰਦੇ ਹਾਂ ਕਿ ਇਹ ਹਾਲਾਤ ਅੱਗੇ ਜ਼ਿਆਦਾ ਵਿਗੜਨ ਨਾ। ਪਰ ਜਿਸ ਤਰ੍ਹਾਂ ਦੀ ਤਸਵੀਰ ਪਿੱਛੋਂ ਨਜ਼ਰ ਆ ਰਹੀ ਹੈ ਡੈਮਾਂ ਦੀ, ਤਾਂ ਉਸ ਨੂੰ ਦੇਖ ਕੇ ਲੱਗਦਾ ਹੈ ਕਿ ਖਤਰਾ ਵੱਧ ਸਕਦਾ ਹੈ ਜੀ। ਹਾਲਾਂਕਿ ਤਿਆਰੀ ਦਾ ਦਾਅਵਾ ਵੀ ਕੀਤਾ ਜਾ ਰਿਹਾ। ਕੈਮਰਾਮੈਨ ਅਜੇ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, news eighteen, Abdullahpur, Tanda.
ਤੇ ਅਸੀਂ ਤਸਵੀਰਾਂ ਤੁਹਾਨੂੰ ਵਿਖਾਵਾਂਗੇ ਵੱਖ-ਵੱਖ ਥਾਵਾਂ ਤੋਂ ਕਿਸ ਤਰੀਕੇ ਦੇ ਨਾਲ ਜੋ ਪੰਜਾਬ ਦੀ ਮੌਜੂਦਾ ਸਥਿਤੀ ਬਾਰੇ ਜਾਣਕਾਰੀ ਛੇ ਤਸਵੀਰਾਂ ਦੁਆਰਾ ਤੁਹਾਡੇ ਨਾਲ ਸਾਂਝੀ ਕਰਾਂਗੇ। ਹਰੀਕੇ ਪੱਤਨ ਤਰਨਤਾਰਨ ਚ, ਟਾਂਡਾ, ਹੁਸ਼ਿਆਰਪੁਰ, ਸੁਲਤਾਨਪੁਰ ਲੋਧੀ, ਬਿਆਸ ਅੰਮ੍ਰਿਤਸਰ ਤੇ ਤੇਜਾ ਰੋਹੇਲਾ ਫਾਜ਼ਿਲਕਾ ਤੇ ਘੱਗਰ ਜੋ ਦਰਿਆ ਹੈ ਉਹ ਕਹਿਰ ਬਰਪਾ ਰਿਹਾ ਹੈ। ਸੰਗਰੂਰ ਦੀਆਂ ਇਹ ਤਸਵੀਰਾਂ, ਕਿਉਂਕਿ ਦੋ ਹਜ਼ਾਰ ਤੇਈ ਚ ਅਸੀਂ ਕਿਸ ਤਰੀਕੇ ਨਾਲ ਇਹ ਪੂਰਾ ਮੰਜ਼ਰ ਦੇਖਣ ਨੂੰ ਮਿਲਿਆ ਸੀ, ਵੱਡੇ ਪੱਧਰ ਤੇ ਕਿਸ ਤਰ੍ਹਾਂ ਨੁਕਸਾਨ ਹੋਇਆ ਸੀ, ਜਾਨੀ ਨੁਕਸਾਨ ਹੋਇਆ ਸੀ, ਜੋ ਹੈ ਮਾਲੀ ਨੁਕਸਾਨ ਵੀ ਹੋਇਆ ਸੀ। ਘੱਗਰ ਦਰਿਆ ਨੇ ਕਾਫੀ ਜ਼ਿਆਦਾ ਕਹਿਰ ਮਚਾਇਆ ਸੀ ਪਟਿਆਲਾ ਤੇ ਉਸ ਦੇ ਨਾਲ ਲੱਗਦੇ ਸੰਗਰੂਰ ਅੱਗੇ ਪੂਰੇ ਇਲਾਕਿਆਂ 'ਚ, ਤੇ ਹੜ੍ਹਾਂ ਦੀ ਮਾਰ ਹੈ, ਹਰ ਪਾਸੇ ਹਾਹਾਕਾਰ ਮਚੀ ਹੋਈ ਹੈ। news18 ਲਗਾਤਾਰ ਮਹਾ ਕਵਰੇਜ ਸਵੇਰ ਤੋਂ ਹੀ ਕਰ ਰਿਹਾ ਹੈ, ਆਪਣੇ ਦਰਸ਼ਕਾਂ ਨੂੰ ਇਹ ਪੂਰੀ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਲਗਾਤਾਰ ਸਾਡੇ ਵੱਲੋਂ ਜਾਰੀ ਹੈ ਕਿ ਕੀ ਕੁਝ ਹਾਲਾਤ ਮੌਜੂਦਾ ਸਮੇਂ 'ਚ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਬਣ ਰਹੇ ਨੇ। ਤਰਨਤਾਰਨ ਤੋਂ ਸਾਡੇ ਸਹਿਯੋਗੀ ਜੁੜੇ, ਕਿਸੇ ਕਹਿੰਦਾ ਹਰੀਕੇ ਪੱਤਣ ਜੋ ਬਿਆਸ ਤੇ ਸਤਲੁਜ ਦਰਿਆ ਦਾ ਇੱਥੇ ਮਿਲਨ ਹੁੰਦਾ ਹੈ, ਉੱਥੇ ਵੀ ਜੋ ਪਾਣੀ ਦਾ ਦਰਿਆ ਹੈ, ਪਾਣੀ ਦਾ ਲੈਵਲ ਹੈ ਕਾਫੀ ਜ਼ਿਆਦਾ ਵੱਧ ਗਿਆ ਹੈ। ਆਲੇ ਦੁਆਲੇ ਜੋ ਪਿੰਡ ਨੇ ਉਹਨਾਂ ਨੂੰ ਮਾਰ ਝੱਲਣੀ ਪਈ ਹੈ, ਕਈ ਪਿੰਡ ਤੇ ਟਾਪੂ ਹੀ ਬਣ ਗਏ ਨੇ। ਟਾਂਡਾ ਹੁਸ਼ਿਆਰਪੁਰ ਦੀਆਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਨਾਲ ਜੋ ਕਈ ਲੋਕ ਨੇ ਆਪਣੇ ਪਿੰਡ ਛੱਡਣ ਨੂੰ ਮਜਬੂਰ ਨੇ, ਉੱਥੇ ਦਸ ਦਸ ਦਿਨ ਤੱਕ ਹੋ ਗਏ ਨੇ ਗੁਰੂ ਘਰ ਆ ਕੇ ਬੈਠੇ ਹੋਏ ਨੇ, ਉੱਥੇ ਲੰਗਰ ਪਾਣੀ ਦੀ ਸੇਵਾ ਉਹਨਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ। ਸੁਲਤਾਨਪੁਰ ਲੋਧੀ ਬਿਆਸ ਦਰਿਆ ਨੇ ਵੀ ਕਾਫੀ ਜ਼ਿਆਦਾ ਕਹਿਰ ਮਚਾਇਆ ਹੋਇਆ ਹੈ। ਫਾਜ਼ਿਲਕਾ ਤੇਜਾ ਰੋਹਿਲਾ ਦੇ ਤਸਵੀਰਾਂ, ਕਿਸੇ ਨਾਲ ਫਾਜ਼ਿਲਕਾ ਦੇ ਬਾਰਾਂ ਪਿੰਡ ਇਸ ਪਾਣੀ ਦੀ ਚਪੇਟ 'ਚ ਆਏ ਹੋਏ ਨੇ। ਦੂਸਰੇ ਪਾਸੇ ਜੋ ਸੰਗਰੂਰ ਹੈ ਆਪਣੇ ਪੱਧਰ ਤੇ ਉਹ ਵੀ ਤਬਾਹੀ ਜੋ ਹੈ ਉਹ ਮਚਾ ਰਿਹਾ ਹੈ।
ਪੌਂਗ ਡੈਮ ਤੋਂ ਨਵੀਂ ਅਪਡੇਟ ਲੈ ਕੇ ਆਏ ਹਾਂ। ਦੱਸ ਦਿੰਦੇ ਹਾਂ ਕਿ ਪੌਂਗ ਡੈਮ ਦੇ ਵਾਟਰ ਲੈਵਲ ਜੋ ਅੱਜ ਦਾ ਮਾਪਿਆ ਗਿਆ ਹੈ ਤੇਰਾਂ ਸੌ ਬਿਆਸੀ ਪੁਆਇੰਟ ਵੀਹ ਫੁੱਟ। ਸੋ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ ਅਸੀਂ ਜਿਸ ਜਗ੍ਹਾ ਮੌਜੂਦ ਹਾਂ ਇਸ ਨੂੰ ਸ਼ਾਹ ਨਹਿਰ ਬਰਾਜ ਕਿਹਾ ਜਾਂਦਾ ਹੈ, ਜਿਸ ਨੂੰ ਲੋਕ ਬਵੰਜਾ ਗੇਟਾਂ ਦੇ ਨਾਮ ਤੋਂ ਵੀ ਜਾਣਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਜੋ ਸ਼ਾਹ ਨਹਿਰ ਬਰਾਜ ਦੇ ਫਲੱਡ ਗੇਟਸ ਨੇ, ਇਹਨਾਂ ਬਵੰਜਾ ਗੇਟਾਂ ਚੋਂ ਚਾਲੀ ਦੇ ਕਰੀਬ ਖੋਲੇ ਗਏ ਨੇ। ਵੱਡੀ ਮਾਤਰਾ 'ਚ ਪਾਣੀ ਜਿਹੜਾ ਬਿਆਸ ਦਰਿਆ ਨੂੰ ਛੱਡਿਆ ਜਾ ਰਿਹਾ। ਉਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਪੌਂਗ ਡੈਮ ਦੇ ਵਿੱਚ ਜੋ ਕੁੱਲ ਸ਼ਮਤਾ ਆ ਉਸ ਦੀ ਚੌਦਾਂ ਸੌ ਦਸ ਫੁੱਟ ਦੱਸੀ ਜਾ ਰਹੀ ਹੈ। ਸੋ ਉਸ ਦੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰਾਂਗੇ ਕਿ ਜੋ ਖਤਰੇ ਦਾ ਨਿਸ਼ਾਨ ਮੰਨਿਆ ਗਿਆ ਸੀਗਾ ਉਹ ਪੌਂਗ ਡੈਮ ਦਾ ਤੇਰਾਂ ਸੌ ਅੱਸੀ ਫੁੱਟ ਹੈ, ਪਰ ਦੱਸ ਦਿੰਦੇ ਹਾਂ ਕਿ ਦੋ ਫੁੱਟ ਦਾ ਵਾਧਾ ਜਿਹੜਾ ਆ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਚੁੱਕਿਆ ਪਾਣੀ ਦਾ ਲੈਵਲ। ਸੋ ਉਸ ਦੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ ਜੋ ਬਿਆਸ ਦਰਿਆ ਨੂੰ ਇਸ ਵਕਤ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਜੋ ਪਾਣੀ ਰਿਲੀਜ਼ ਕੀਤਾ ਜਾ ਰਿਹਾ, ਇਹ ਛਪੰਜਾ ਹਜ਼ਾਰ ਕਿਊਸਿਕ ਦੇ ਕਰੀਬ ਜਿਹੜਾ ਆ ਇਸ ਵਕਤ ਬਿਆਸ ਦਰਿਆ ਨੂੰ ਪਾਣੀ ਲਗਾਤਾਰ ਜਾ ਰਿਹਾ। ਸੋ ਉਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਹਿਮਾਚਲ ਵਿੱਚ ਹੋ ਰਹੀ ਲਗਾਤਾਰ ਦੁਬਾਰਾ ਬਾਰਿਸ਼ ਨੇ ਇੱਕ ਵਾਰ ਫਿਰ ਪੌਂਗ ਡੈਮ ਦਾ ਜਲ ਸਤਰ ਵਧਾ ਦਿੱਤਾ ਗਿਆ ਹੈ। ਪੌਂਗ ਡੈਮ ਦੇ ਵਿੱਚ ਪਾਣੀ ਦੀ ਆਮਦ ਵੀ ਜ਼ਿਆਦਾ ਹੋ ਰਹੀ ਹੈ। ਉਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਹਿਮਾਚਲ ਅਤੇ ਪੰਜਾਬ ਦੇ ਜੋ ਇਸ ਬਿਆਸ ਦਰਿਆ ਦੇ ਕਿਨਾਰੇ ਕਿਨਾਰੇ ਵਸਦੇ ਜੋ ਪਿੰਡ ਨੇ, ਉਹਨਾਂ ਦੇ ਵਿੱਚੋਂ ਕਈ ਹਿਮਾਚਲ ਦੇ ਪਿੰਡ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ। ਉਸ ਦੇ ਨਾਲ ਹੀ ਇਹ ਵੀ ਜਾਣਕਾਰੀ ਦੱਸ ਦਿੰਦੇ ਹਾਂ ਕਿ ਜੋ ਟਾਂਡਾ ਔਰ ਮੁਕੇਰੀਆਂ ਦੇ ਵੀ ਬਿਆਸ ਦਰਿਆ ਦੇ ਨਾਲ ਨਜ਼ਦੀਕ ਲੱਗਦੇ ਪਿੰਡ ਨੇ, ਉਹਨਾਂ ਵਿੱਚ ਵੀ ਕਿਸਾਨਾਂ ਦੀ ਕਈ ਏਕੜ ਫਸਲ ਪਾਣੀ ਵਿੱਚ ਡੁੱਬ ਚੁੱਕੀ ਹੈ। ਸੋ ਉਸ ਦੇ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਜੇਕਰ ਹਿਮਾਚਲ ਦੇ ਵਿੱਚ ਇਸੇ ਤਰ੍ਹਾਂ ਮੌਸਮ ਖਰਾਬ ਹੁੰਦਾ ਰਿਹਾ, ਪਾਣੀ ਦੀ ਆਮਦ ਇਸੇ ਤਰ੍ਹਾਂ ਪੌਂਗ ਡੈਮ 'ਚ ਆਂਦੀ ਰਹੀ, ਤੇ ਆਉਣ ਵਾਲਾ ਸਮਾਂ ਜਿਹੜਾ ਆ ਉਹ ਪੰਜਾਬ ਅਤੇ ਹਿਮਾਚਲ ਲਈ ਚਿੰਤਾ ਦਾ ਵਿਸ਼ੇ ਖੜਾ ਕਰ ਸਕਦਾ।